ਬਣਾ ਲਿੱਤਾ ਹੈ ਇਖਲਾਕ ਦਾ ਇੱਕ ਮਿਆਰ, ਆਪਣੇ ਲਈ ਕੁਝ ਔਰ, ਔਰਾਂ ਦੇ ਲਈ ਕੁਝ ਔਰ। ਤੁਸੀਂ ਖਹਿਰਾ ਸਾਹਿਬ ਨਾਲ ਕੀ ਕਰ ਰਹੇ ਹੋ? ਕਾਨੂੰਨ ਕੇ ਹੱਥ ਬੜੇ ਲੰਬੇ ਹੁੰਦੇ हैं। ਸਾਡੇ ਵਾਲੇ ਕਾਨੂੰਨ ਦਾ ਸਰਕਾਰ ਦੇ ਜੋ ਹੱਥ ਉੱਤੇ ਬੰਨੇ ਹੋਏ ਲੱਗਦੇ ਆ, ਹੱਥ ਲੰਬੇ ਗੈਂਗਸਟਰਸ ਦੇ ਜਿਹੜੇ ਅੰਦਰ ਬੈਠੇ ਆ, ਕਿਤੇ ਜਾ ਕੇ ਕਿਸੇ ਦੀ ਧੌਣ ਮਰੋੜ ਦੇਣ, ਕਿਸੇ ਦਾ ਗੋਲੀ ਮਾਰ ਕੇ, ਚਾਹੇ ਮੂਸੇ ਵਾਲਾ ਹੈ, ਕੋਈ ਫਲਾਣਾ ਸੀਗਾ, ਕਿਸੇ ਨੂੰ ਨਹੀਂ ਬਖਸ਼ ਸਕਦੇ। ਸਰਪੰਚ ਇੱਕ ਥਾਣੇ 'ਚ ਰਿਪੋਰਟ ਲਿਖਾਉਣ ਗਿਆ, ਉੱਥੇ ਬੈਠੇ ਨੂੰ ਫੋਨ ਆ ਗਿਆ, ਪੈਸੇ ਦੇ ਦੀ, ਮੈਨੂੰ ਪਤਾ ਤੂੰ ਥਾਣੇ ਆਇਆ। ਤੇ ਉਹ ਲੋਕ ਕਿਹਦੀ ਮੰਨਣਗੇ? ਥਾਣੇਦਾਰ ਦੀ ਮੰਨਣਗੇ? ਉਹ ਤਾਂ ਜਿਹੜਾ ਅੰਦਰ ਗੈਂਗਸਟਰ ਬੈਠਾ ਉਹਦੀ ਮੰਨਣਗੇ। ਤੇ ਜਦੋਂ ਸਾਡੇ ਨਾਂ ਦਾ ਚਾਹੇ ਫਲਾਣੇ ਦਾ ਆ ਗਿਆ, ਫਲਾਣਾ ਗੈਂਗਸਟਰ ਬੋਲ ਰਿਹਾ ਮੈਂ, ਤੇ ਮੇਰਾ ਬੰਦਾ ਆਊਗਾ, 25 ਲੱਖ ਦੇ ਦੂ, 50 ਲੱਖ ਦੇ ਦੂ, ਤੇ ਸੋਧ ਦਿਆਂਗੇ ਤੇਰਾ ਮੁੰਡੇ, ਮੈਨੂੰ ਐਡਰੈਸ ਪਤਾ ਕਿਹੜੇ ਸਕੂਲ ਚ ਪੜ੍ਹਨ ਜਾਂਦਾ, ਚੱਕ ਲਾਂਗੇ। 7 दिन ध्यान लगाएंगे, विपासना में ध्यान लगाएंगे केजरीवाल साहब, ना ही किसी से मिलेंगे ना बात करेंगे। Punjab ਸਾਰੀ ਸਰਕਾਰ ਉੱਥੇ ਹੁਸ਼ਿਆਰਪੁਰ ਬੈਠੀ ਸੀ, ਸਾਰਾ ਉਹ ਵਲਿਆ ਬੈਠਾ ਸਾਰਾ। ਦੁਨੀਆ ਇੱਥੇ ਆਉਂਦੀ ਹੈ, ਸਾਡੇ ਵਾਲੇ ਮੁੱਖ ਮੰਤਰੀ ਵਿਸ਼ਾਖਾਪਟਨਮ ਪਹੁੰਚੇ ਖੜੇ ਆ ਵੀ ਮੈਂ ਧਿਆਨ ਉੱਥੇ ਲਾਣਾ। ਚੋਰ ਦੇ ਮਨ ਜਦੋਂ ਹੋਵੇ ਨਾ, ਪੈਰ ਨਹੀਂ ਹੁੰਦੇ ਸਭ ਚੋਰ ਦੇ। ਤੇ ਹੁਣ ਤਾਂ ਉਹ ਆਪਣਾ ਜੋ ਫਿਲਮ ਆਈ ਸੀ ਕਿਉਂ ਮਿਲਖਾ ਸਿੰਘ ਦਾ ਨਾਮ ਬਣਾਉਂਦਾ ਨਾ, ਭਾਗ ਮਿਲਖਾ ਭਾਗ, ਇੰਡੀਆ ਵਾਲਾ ਕਹਿੰਦਾ ਭਾਗ ਕੇਜਰੀਵਾਲ ਜੀ ਭਾਗ, ਫੜ ਤਾਂ ਲੈਣਾ, ਉਹ ਕਦੋਂ ਤਾਈਂ ਖੈਰ ਮਨਾਉਣਗੇ ਸਭ। ਹਿੰਦੁਸਤਾਨ ਦਾ ਕਾਨੂੰਨ ਦਿੱਲੀ 'ਚ ਹੋਰ ਹੈ ਤੇ Punjab 'ਚ ਹੋਰ ਹੈ। ਇੱਥੇ ਧੱਕਾ ਹੈ, ਇੱਥੇ ਤੁਹਾਡਾ ਸਹੀ ਕਾਨੂੰਨ ਹੈ, ਉੱਥੇ ਧੱਕਾ ਹੈ। ਸਾਡੇ ਜਿਹੜੇ ਦੋ ਤਿੰਨ ਦਿੱਲੀ ਵੱਡੇ ਲੀਡਰਾਂ ਦੇ ਅਚਕਨਾਂ ਬਣਾ ਰੱਖੇ ਆ, ਮੁੱਖ ਮੰਤਰੀ ਦੇ ਦਾਅਵੇਦਾਰ ਬਣੇ ਫਿਰਦੇ ਆ, ਉਹਨਾਂ ਨੂੰ ਲੱਗਦਾ ਵੀ ਸੁਖਪਾਲ ਖਹਿਰਾ ਬਾਹਰ ਆ ਗਿਆ, ਤੁਹਾਨੂੰ ਕੌਣ ਪੁੱਛੂਗਾ? ਵੀ ਆਹ ਪਾਰਟੀ ਕਿਸੇ ਦਾ ਆਪ ਦੇ ਲੀਡਰ ਦਾ ਭਲਾ ਨਹੀਂ ਕਰ ਸਕਦੀ, ਬੋਲ ਨਹੀਂ ਸਕਦੀ। ਸਾਹਿਬ, ਕੱਲ ਕਿਸੇ ਨੇ ਉੱਥੇ ਧਰਨਾ ਲਾਇਆ ਉੱਥੇ ਕਪੂਰਥਲੇ ਜੇਲ੍ਹ ਦੇ ਬਾਹਰ, ਗਿਆ ਕੋਈ ਉਹਨਾਂ ਚੋਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਵੈਬ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਜਿਵੇਂ Punjab ਦੇ ਵਿੱਚ ਠੰਡ ਵਧੀ ਹੋਈ ਹੈ, ਲੋਕ ਠਰੂ ਠਰੂ ਕਰ ਰਹੇ ਨੇ, ਉਵੇਂ ਹੀ ਸਿਆਸਤ ਦੇ ਵਿੱਚ ਵੀ ਲੋਕਾਂ ਨੂੰ ਨਿੱਘ ਦੀ ਲੋੜ ਆ, ਜਿਵੇਂ ਬਾਹਰ Punjab ਦੇ ਵਿੱਚ ਲੋਕਾਂ ਨੂੰ ਨਿੱਘ ਦੀ ਜ਼ਰੂਰਤ ਹੈ। ਸਾਡੇ ਨਾਲ Punjab ਭਾਜਪਾ ਦੇ ਪ੍ਰਧਾਨ sunil jakhar ਹੋਣੀ ਮੌਜੂਦ ਨੇ। ਜਾਖੜ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮਨਜੋਤ ਜੀ।
ਜਿਵੇਂ ਮੈਂ ਜ਼ਿਕਰ ਕੀਤਾ ਕਿ ਜਿਵੇਂ ਠੰਡ ਪੈ ਰਹੀ ਹੈ, ਲੋਕ ਠਰੂ ਠਰੂ ਕਰ ਰਹੇ ਨੇ, ਲੋਕਾਂ ਨੂੰ ਨਿੱਘ ਦੀ ਲੋੜ ਹੈ, ਉਵੇਂ ਹੀ ਸਿਆਸਤ ਵਿੱਚ ਵੀ ਨਿੱਘ ਦੀ ਉਨੀ ਜ਼ਰੂਰਤ ਹੈ। ਕਿਵੇਂ ਵੇਖਦੇ ਹੋ, ਬੀਤੇ ਦਿਨੀ ਸੁਖਪਾਲ ਖਹਿਰਾ ਹੋਰਾਂ ਨੂੰ ਰਾਹਤ ਮਿਲੀ, ਉਸ ਤੋਂ ਬਾਅਦ ਮੁੜ ਇੱਕ ਮੁਕੱਦਮਾ ਦਰਜ ਕਰ ਦਿੱਤਾ ਗਿਆ?
ਬਹੁਤ ਹੀ ਜੋ ਕੁਝ ਵਾਪਰਿਆ ਕੱਲ, ਬਹੁਤ ਹੀ ਮੰਦਭਾਗੀ ਘਟਨਾ ਮੈਂ ਸਮਝਦਾ Punjab ਵਾਸਤੇ ਜਿਸ ਕਿਸਮ ਦੀ ਹੈ। ਸਾਡੇ ਰਾਜਨੀਤਿਕ ਵਿਰੋਧ ਰਹੇ ਹੋਣੇ, ਖਹਿਰਾ ਸਾਹਿਬ ਅੱਜ ਕਾਂਗਰਸ 'ਚ ਹੈ ਪਹਿਲਾਂ ਮੈਂ ਵੀ ਕਾਂਗਰਸ 'ਚ, ਸਾਡੇ ਨਾਲ ਹੀ ਮੇਰੇ ਕੁਲੀਗ ਰਹੇ ਹੈ, ਅਦਰਵਾਈਜ਼ ਵੀ ਮੇਰੇ ਬੜੇ ਅੱਛੇ ਸੰਬੰਧ ਰਹੇ ਹੈ।
ਜੀ,
ਉਹਦੇ ਬਾਅਦ ਉਹ ਆਮ ਆਦਮੀ ਪਾਰਟੀ ਦੇ ਵੀ ਲੀਡਰ ਆਫ ਆਪੋਜੀਸ਼ਨ ਰਹੇ ਤੇ ਹੁਣ ਵਾਪਸ ਕਾਂਗਰਸ 'ਚ ਉਹਨਾਂ ਨੂੰ ਲੈ ਲਿਆ ਗਿਆ ਤੇ ਇੱਕ ਨੈਸ਼ਨਲ ਲੈਵਲ ਤੇ ਉਹਨਾਂ ਦਾ ਰੁਤਬਾ ਹੈ।
ਪਰ ਕੱਲ ਜਿਹੜੀ ਤਸਵੀਰਾਂ ਆਈਆਂ ਤੁਸੀਂ ਵੀ ਦੇਖਿਆ ਹੋਣਾ।
ਜੀ, ਬਿਲਕੁਲ।
ਤੁਹਾਡਾ ਤਾਂ ਪਤਾ ਨਹੀਂ ਸਾਹਿਬ, ਮੈਂ ਪਛਾਣ ਨਹੀਂ ਸਕਿਆ। ਮੈਂ ਫੋਟੋ 'ਚ ਦੇਖਿਆ ਵੀ ਇੱਥੇ ਕਹਿ ਰਹੇ ਵੀ ਖਹਿਰਾ ਸਾਹਿਬ ਰਿਲੀਜ਼ ਹੋਏ, ਪਛਾਣੇ ਨਹੀਂ ਗਏ ਸਾਹਿਬ।
ਹਾਂ।
3 ਮਹੀਨੇ ਅਕਤੂਬਰ ਦੇ ਅੰਦਰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਜੀ।
ਸਭ ਕਸੂਰ ਕੀ ਸੀਗਾ? ਦੇਖੋ, ਇੰਨੀ ਗੱਲ ਤਾਂ ਮੈਂ ਮੰਨਦਾ ਵੀ ਜਦੋਂ ਖਹਿਰਾ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਬਹੁਤ ਹੀ ਗੰਭੀਰ ਆਰੋਪ ਜਿਹੜਾ ਸੀਗਾ, ਬੜਾ ਸੀਰੀਅਸ ਨੇਚਰ ਦਾ ਸੀਗਾ।
ਹਾਂ।
ਤੇ ਉਹ ਜਿਹੜਾ ਕੇਸ ਹੈ ਅੱਜ ਦਾ ਨਹੀਂ, 2015 ਦਾ ਉਹਨਾਂ ਤੇ ਰਜਿਸਟਰ ਸੀਗਾ, ਜਿਹੜਾ ਡਰੱਗ ਰਿਲੇਟਡ ਕੇਸ ਸੀਗਾ।
ਜੀ ਜੀ।
ਉਸ ਨੂੰ ਲੈ ਕੇ ਮੈਂ ਆ ਵੀ ਸਮਝ ਸਕਦਾ ਵੀ ਕਾਂਗਰਸ ਪਾਰਟੀ ਉਹਨਾਂ ਨੇ ਸ਼ਾਇਦ ਉਸ ਟਾਈਮ ਆਪਣਾ ਬਚਾਅ ਕਰਕੇ ਆਪਣਾ ਕੋਈ ਉਹਨਾਂ ਨੇ ਕੋਈ ਲੰਬਾ ਚੌੜਾ ਨਾ ਹੀ ਉਹਦਾ ਵਿਰੋਧ ਕੀਤਾ ਗ੍ਰਿਫਤਾਰੀ ਦਾ ਵੀ ਇਹ ਕੇਸ ਪੁਰਾਣਾ ਹੈ ਤੇ ਕਰਕੇ।
ਜੀ
ਪਰ ਕੱਲ ਜੋ ਕੁਝ ਹੋਇਆ ਕੇਸ ਤਾਂ ਬਿਲਕੁਲ ਹੀ, ਮੈਂ ਅੱਜ ਵੀ ਤੁਹਾਡੇ ਤੋਂ ਪਹਿਲਾਂ ਗੱਲ ਕਰਕੇ ਹਟਿਆ, ਇਸ ਸਿਰਫ ਫੈਬਰੀਕੇਟਿਡ ਨਹੀਂ, ਟੋਟਲ ਬੋਗਸ ਕੇਸ ਹੈ ਸਭ, ਟੋਟਲ ਬੋਗਸ।
ਹੂੰ
ਮਤਲਬ ਜਿਸ ਬੰਦੇ ਨੇ ਕਿਤੇ ਕਾਨੂੰਨ ਕਚਹਿਰੀ ਗਿਆ ਹੀ ਨਹੀਂ, ਕਿਸੇ ਦਾ ਜੇ ਪੁਲਿਸ ਨਾਲ ਮੱਥਾ ਹੀ ਨਹੀਂ ਲੱਗਿਆ, ਉਹ ਵੀ ਸਮਝ ਸਕਦਾ ਵੀ ਸਰੇਆਮ ਧੱਕਾ ਜਿਹਨੂੰ ਕਹਿ ਸਕਦਾ, ਸਿਰੇ ਦਾ ਧੱਕਾ, ਉਹ ਧੱਕਾ ਇਹਨਾਂ ਨੇ ਲੋਕਾਂ ਨੇ ਕੀਤਾ।
ਹੂੰ ਜੀ। ਹੂੰ
ਪਰ ਉਸ ਤੋਂ ਵੱਡਾ ਧੱਕਾ ਜਿਹੜਾ ਮੈਂ ਸਮਝਦਾ, ਜਿਹੜਾ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਉਹ ਤਾਂ ਕੀਤਾ ਹੀ ਕੀਤਾ।
ਜੀ।
ਔਰ ਉਸ ਤੋਂ ਵੱਡਾ ਧੱਕਾ ਮੈਂ ਸਮਝਦਾ ਵੀ ਇਸ ਸਾਰੇ ਮਸਲੇ ਦੇ ਅੰਦਰ ਕਾਂਗਰਸ ਪਾਰਟੀ ਦੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ ਉਹ ਬੇਨਕਾਬ ਹੋ ਗਈ ਸਭ।
ਹੂੰ
ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਕ Punjab ਕਾਂਗਰਸ ਦੇ ਐਮਐਲਏ ਨਹੀਂ, ਉਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ,
ਜੀ, ਬਿਲਕੁਲ।
ਕਿਸਾਨ ਵਿੰਗ ਦੇ ਨੈਸ਼ਨਲ ਲੈਵਲ ਦੇ ਆਫਿਸ ਬੀਅਰਰ ਹੈ ਉਹ।
ਜੀ।
ਤੇ ਕੱਲ ਧੱਕਾ ਹੋ ਗਿਆ, ਕੋਈ ਚੁਸਕਿਆ ਹੀ ਨਹੀਂ, ਕੋਈ ਬੋਲਿਆ ਹੀ ਨਹੀਂ।
ਹੂੰ
ਤੇ ਉਹ ਪਾਰਟੀ ਅੱਜ ਕਿਸਾਨਾਂ ਦੀ ਗੱਲ ਕਰੇ, ਜਿਹੜੀ ਪਾਰਟੀ ਆਪਣੇ ਵਰਕਰ ਨੂੰ ਛੱਡੋ, ਆਪਣੇ ਲੀਡਰ ਦੀ ਬਾਂਹ ਨਹੀਂ ਫੜ ਸਕਦੀ,
ਹੂੰ
ਉਹ Punjab ਦਾ ਭਲਾ ਕਰ ਦੂਗੀ ਜਾਂ ਦੇਸ਼ ਦਾ ਭਲਾ ਕਰ ਦੇਣਗੇ ਸਾਹਿਬ?
ਜੀ।
ਇਹ ਕਮਜ਼ੋਰੀ ਹੈ ਜਿਹੜੀ ਉਹ ਨਹੀਂ ਦੇਖਦੇ ਸਾਹਿਬ, ਕੋਈ ਬੋਲਦਾ ਨਹੀਂ।
ਹੂੰ
ਬੋਲੇ ਕੌਣ? ਬੋਲਣ ਵਾਲੇ ਜਿਹੜੇ ਹੈ, ਜਿਹੜੇ ਉਹ ਕਹਿੰਦੇ ਨਾ ਚੋਰ ਸਿਪਾਹੀ ਰਲੇ ਆ Punjab 'ਚ, ਤਾਂ ਨੈਸ਼ਨਲ ਲੀਡਰਸ਼ਿਪ ਤਾਂ ਜਿਹੜੀ ਹੈ ਕਾਂਗਰਸ ਦੀ ਐਕਸਪੋਜ਼ ਹੋਈ ਹੋਈ ਹੈ।
ਹੂੰ ਜੀ।
ਖਹਿਰਾ ਸਾਹਿਬ ਨੇ ਜੋ ਭੁਗਤਿਆ ਹੈ ਉਹ ਸਾਫ਼ ਦਿਖ ਰਿਹਾ। ਮੇਰੇ ਖਿਆਲ ਕੱਲ੍ਹ ਵਾਲੀ ਫੋਟੋ ਦੇ ਬਾਅਦ Punjab ਦਾ ਹਰੇਕ ਬੱਚਾ ਚਾਹੇ ਕਿਸੇ ਪਾਰਟੀ 'ਚ ਹੈ, ਥੂ ਥੂ ਕਰ ਰਿਹਾ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਦੀ ਪਾਰਟੀ ਨੂੰ, ਉਹਨਾਂ ਨੂੰ ਵੀ ਆਹ ਦੇਖੋ ਕਿੱਡਾ ਧੱਕਾ ਕੀਤਾ ਹੈ ਖਹਿਰਾ ਜੀ ਦੇ ਉੱਤੇ।
ਹੂੰ ਹੂੰ ਹੂੰ
ਪਰ ਉਹ ਅਜੇ ਵੀ ਚਲੋ ਦੇਖੋ, ਰਾਜਨੀਤਿਕ ਵਿਰੋਧ, ਪਾਰਟੀਆਂ, ਅਫੀਲੀਏਸ਼ਨ ਇੱਕ ਪਾਸੇ ਰਹਿ ਗਈ, ਉਹਨਾਂ ਦੀ ਹਰੇਕ ਕੋਈ ਮੰਨਦਾ ਵੀ ਉਹ ਗੱਲ ਆਪਣੀ ਠੋਕ ਕੇ ਕਰਦੇ ਆ।
ਜੀ।
ਚਲੋ ਕਿਸੇ ਨਾਲ ਉਹਨਾਂ ਦੀ ਬਣੇ ਨਾ ਬਣੇ, ਜੋ ਵੀ ਉਹਨਾਂ ਦੀ ਰਾਜਨੀਤਿਕ ਸੋਚ ਹੈ, ਪਰ ਉਹ ਗੱਲ ਰੱਖਦੇ ਆ। ਸ਼ਾਇਦ ਉਸੇ ਗੱਲ ਰੱਖਣ ਦਾ ਖਾਮਿਆਜਾ ਉਹ ਭੁਗਤ ਰਹੇ ਹੈ। ਤੇ ਜਿੱਥੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਐਕਸਪੋਜ਼ ਹੋ ਗਈ, ਉੱਥੇ ਹੀ Punjab ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ ਉਹ ਉਸ ਤੋਂ ਜ਼ਿਆਦਾ ਐਕਸਪੋਜ਼ ਹੋ ਗਈ।
ਜੀ,
ਤੇ ਇਹਦੇ ਨਾਲ ਨਾਲ ਭਗਵੰਤ ਮਾਨ ਜੀ ਦਾ ਚਿਹਰਾ ਵੀ ਐਕਸਪੋਜ਼ ਹੋ ਗਿਆ।
ਹੂੰ
ਭਗਵੰਤ ਮਾਨ ਜੀ ਅੱਜ ਤੋਂ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਕਹਿੰਦੇ ਸੀ ਵੀ ਮੇਰੇ ਕੋਲ ਨਾ ਕਾਂਗਰਸੀ ਜਿਹੜੇ ਲੀਡਰ ਹੈ, ਉਹਨਾਂ ਦੇ ਨਾਮ ਵੀ ਲਏ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੇਰੇ ਪੁਰਾਣੇ ਕੁਲੀਗ ਰਹੇ ਸਾਰੇ, ਚਲੋ ਜੈਸੇ ਵੀ ਹੈ, ਪਰ ਉਹ ਕਹਿੰਦੇ ਮੇਰੇ ਕੋਲ ਇਹਨਾਂ ਸਾਰਿਆਂ ਦੇ ਕੇਸ ਹੈ ਤੇ ਇਹਨਾਂ ਦੀ ਕੋਈ ਦਲੀਲ ਵੀ ਨਹੀਂ ਮੰਨਣੀ ਕੋਈ ਇਹਨਾਂ ਤੋਂ। ਇਹ ਵੀ ਇਹਨਾਂ ਨੇ ਨਵੇਂ ਤਰੀਕੇ ਨਾਲ ਕੀਤਾ ਸਾਰਾ ਕੁਝ, ਕੋਈ ਰਾਜਸਥਾਨ ਜਾ ਵੜਿਆ, ਕੋਈ ਇੱਥੇ ਜਿਹਨਾਂ ਨੇ ਕੀਤੀ ਹੈ, ਤੇ ਸਾਰੇ ਅੰਦਰ ਠੋਕੂੰਗਾ ਮੈਂ। ਓਪਨ ਐਂਡ ਸ਼ਟ ਕੇਸ, ਵੀ ਉਹਦੇ ਚ ਕੋਈ ਕਿੰਤੂ ਪਰੰਤੂ ਦਲੀਲ ਦਾ ਕੋਈ ਜਗ੍ਹਾ ਹੀ ਨਹੀਂ ਕਿ ਮੈਂ ਅੰਦਰ ਧੱਕੂੰਗਾ ਇਹਨਾਂ ਨੂੰ। ਅੱਛਾ, ਉਹ ਓਪਨ ਐਂਡ ਸ਼ਟ ਕੇਸ ਵਾਲੇ ਤਾਂ ਬਾਹਰ ਤੁਰੇ ਫਿਰਦੇ ਆ, ਉਹ ਆਪਸ ਚ ਜੱਫੀਆਂ ਇਹਨਾਂ ਨਾਲ ਪਾਈ ਜਾਂਦੇ ਆ, ਲੋਕਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ। ਦੂਜੇ ਪਾਸੇ ਜਿਹਨਾਂ ਕੋਲ ਕੇਸ ਹੀ ਨਹੀਂ, ਫਰਜ਼ੀ ਕੇਸ ਬਣਾ ਕੇ ਅੰਦਰ ਕਰੀ ਜਾਂਦੇ। ਕਿਉਂ? ਕਿਉਂਕਿ ਇਹ ਕਾਂਗਰਸੀ ਲੀਡਰਸ਼ਿਪ ਇਹਦੇ ਵਿੱਚ ਇਹਨਾਂ ਦੇ ਨਾਲ ਸਾਂਝੇ ਹੈ। ਉਹ ਖਹਿਰਾ ਸਾਹਿਬ ਨੂੰ ਇੱਕ ਸੂਰ ਵਾਂਗੂ ਦੇਖਦੇ ਆ ਵੀ ਆ ਸਾਡੇ ਜਿਹੜੇ ਦੋ ਤਿੰਨ ਦੇ ਲਈ ਵੱਡੇ ਲੀਡਰਾਂ ਨੇ ਅਚਕਨਾ ਬਣਾ ਰੱਖੀ ਹੈ, ਮੁੱਖ ਮੰਤਰੀ ਦੇ ਦਾਅਵੇਦਾਰ ਬਣੇ ਫਿਰਦੇ ਆ। ਉਹਨਾਂ ਨੂੰ ਲੱਗਦਾ ਵੀ ਸੁਖਪਾਲ ਖਹਿਰਾ ਬਾਹਰ ਆ ਗਿਆ, ਤੁਹਾਨੂੰ ਕੌਣ ਪੁੱਛੂਗਾ? ਉਹ ਤਾਂ ਰਲੇ ਆ ਇਹਨਾਂ ਨਾਲ, ਉਹ ਤਾਂ ਇਹਨਾਂ ਦੇ ਆਪਸ ਦੇ ਨਾਲ ਸਾਰਿਆਂ ਦੀ ਸੈਟਿੰਗ ਕਰਕੇ ਵੀ ਸਾਨੂੰ ਬਖਸ਼ੋ, ਅਸੀਂ ਤੇਰੇ ਖਿਲਾਫ ਜਮਾ ਨਹੀਂ ਬੋਲਦੇ ਭਗਵੰਤ ਮਾਨ ਜੀ। ਤੇ ਉਹ ਜਿਹੜਾ ਬੋਲਦਾ ਉਹਨਾਂ ਨੇ ਅੰਦਰ ਕਰਾਤਾ ਤੇ ਨਾਲ ਭਗਵੰਤ ਮਾਨ ਜੀ ਐਕਸਪੋਜ਼ ਹੋ ਗਏ, ਇਹਦੇ ਨਾਲ ਕੇਜਰੀਵਾਲ ਸਾਹਿਬ ਐਕਸਪੋਜ਼ ਹੋ ਗਏ। ਕੇਜਰੀਵਾਲ ਸਾਹਿਬ ਉੱਥੇ ਕਹਿੰਦੇ ਧੱਕਾ ਹੋ ਗਿਆ, ਆਹ ਜਿਹੜਾ ਝੂਠਾ ਕੇਸ ਕੀਤਾ ਸਾਹਿਬ। ਅੱਛਾ, ਹਿੰਦੁਸਤਾਨ ਦਾ ਕਾਨੂੰਨ ਦਿੱਲੀ 'ਚ ਹੋਰ ਹੈ ਤੇ Punjab 'ਚ ਹੋਰ ਹੈ। ਇੱਥੇ ਧੱਕਾ, ਇੱਥੇ ਤੁਹਾਡਾ ਸਹੀ ਕਾਨੂੰਨ ਹੈ, ਉੱਥੇ ਧੱਕਾ ਹੈ। ਖਹਿਰਾ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਖਹਿੜਾ ਛੁਡਾ ਲਿਆ। ਖਹਿਰੇ ਤੋਂ ਖਹਿੜਾ ਛੁਡਾਉਣ ਵਾਲੀ ਪਾਲਿਸੀ ਹੈ ਨੈਸ਼ਨਲ ਕਾਂਗਰਸ ਦੀ। ਤੇ ਇਹ ਜਿਹੜੇ ਹੈ ਇੱਥੇ ਵਾਲੇ, ਇਹਨਾਂ ਨੇ ਉਹਦਾ ਫਾਇਦਾ ਉਠਾ ਕੇ ਤੇ ਉਹਦੇ ਤੇ ਆਪਣੀ ਖੁੰਦਕਾਂ ਕੱਢ ਲਈਆਂ।
ਤੇ ਕਹਿ ਸਕਦੇ ਕਿ ਖਹਿਰਾ ਸਾਹਿਬ ਨੂੰ ਬੋਲਣਾ ਮਹਿੰਗਾ ਪੈ ਗਿਆ, ਤਾਂ ਕਰਕੇ ਧੱਕਾ ਹੋ ਰਿਹਾ।
ਮਹਿੰਗਾ ਨਹੀਂ ਪੈ ਗਿਆ ਸਾਹਿਬ, ਉਹਨਾਂ ਉਹ ਜਿਹੜੇ ਹੈ ਉਹ ਤਾਂ ਉਹਨਾਂ ਨੇ ਭੁਗਤਿਆ, ਪਰ ਮੈਂ ਸਮਝਦਾ Punjab ਦੇ ਲੋਕ ਇਸ ਗੱਲ ਤੋਂ ਸੀਖ ਲੈਣਗੇ। ਆ ਜਿਹੜੀ ਸੇਧ ਇਸ ਤੋਂ ਆਮ ਬੰਦੇ ਨੂੰ ਬਣਦੀ ਹੈ ਵੀ ਆਹ ਪਾਰਟੀ ਕਿਸੇ ਦਾ ਆਪਦੇ ਲੀਡਰ ਦਾ ਭਲਾ ਨਹੀਂ ਕਰ ਸਕਦੀ, ਬੋਲ ਨਹੀਂ ਸਕਦੀ ਸਾਹਿਬ। ਕੱਲ ਕਿਸੇ ਨੇ ਉੱਥੇ ਧਰਨਾ ਲਾਇਆ ਉੱਥੇ ਕਪੂਰਥਲੇ ਜੇਲ੍ਹ ਦੇ ਬਾਹਰ, ਗਿਆ ਕੋਈ ਇਹਨਾਂ ਚੋਂ?
ਜੀ।
ਇੱਥੇ ਉੱਥੇ ਆਪਣੀ ਮੀਟਿੰਗਾਂ ਕਰਦੇ ਫਿਰਦੇ ਵੀ ਕਿੰਨੀਆਂ ਸੀਟਾਂ ਲੈਣੀਆਂ, ਕਿਸੇ ਨੇ ਆਪਣੀ ਘਰਵਾਲੀ ਵਾਸਤੇ ਲੈਣੀ ਹੈ ਵੀ ਐਮਪੀ ਬਣ ਜਾਈਏ, ਕਿਸੇ ਨੇ ਕਿਸੇ ਤਰ੍ਹਾਂ ਉੱਥੇ ਜਾ ਵੜੀਏ। Punjab ਦੇ ਲੋਕਾਂ ਨੇ ਇਹ ਦੇਖਦੇ ਆ ਸਾਹਿਬ, Punjab ਦੇ ਲੋਕ ਬਾਕੀ ਸਾਰੀਆਂ ਗੱਲਾਂ ਧੱਕਾ ਨਹੀਂ।
ਜੀ।
ਗੁਰੂ ਮਹਾਰਾਜ ਨੇ ਤਾਂ ਸਿੰਘ ਸਜਾਏ ਇਸੇ ਕਰਕੇ ਸੀ ਵੀ ਜ਼ਬਰ ਦੇ ਖਿਲਾਫ, ਧੱਕੇ ਦੇ ਖਿਲਾਫ ਤੁਸੀਂ ਖੜਨਾ, ਕਿਹਦੇ ਨਾਲ ਹੀ ਹੁੰਦਾ ਹੋਵੇ।
ਜੀ।
ਤੇ ਆਹ ਧੱਕਾ ਸਰੇਆਮ ਕਰੀ ਜਾਂਦੇ, ਰਲ ਕੇ ਕਰੀ ਜਾਂਦੇ, ਦੋਨੋਂ ਚੋਰ ਸਿਪਾਹੀ ਖੇਡੀ ਜਾਂਦੇ। ਇਹ ਜਿਹੜੇ ਲੋਕ ਨੇ ਉਧਰ ਇਹਨਾਂ ਨੂੰ ਕਹਿ ਰਹੇ ਹੈ, ਸਾਡੇ ਤੇ BJP ਕਹਿੰਦਾ ਧੱਕਾ ਕਰ ਰਹੀ ਹੈ ਸਭ।
ਜੀ।
ਕੇਜਰੀਵਾਲ ਸਾਹਿਬ ਈਡੀ ਤੋਂ ਸਿਰ ਲੁਕੋਈ ਫਿਰਦੇ ਆ ਤੇ ਭਗਵੰਤ ਮਾਨ ਜੀ ਕੇਜਰੀਵਾਲ ਤੋਂ ਲੁੱਕ ਕੇ ਭੱਜੇ ਫਿਰਦੇ ਆ।
ਮੈਂ ਉਹੀ ਸਵਾਲ ਤੇ ਆਉਣਾ ਚਾਹੁੰਦਾ ਕਿ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਮੈਨੂੰ ਨਜਾਇਜ਼ ਫਸਾਇਆ ਜਾ ਰਿਹਾ ਈਡੀ ਰਾਹੀਂ, ਭਾਜਪਾ ਉਹਨਾਂ ਨਾਲ ਧੱਕਾ ਕਰ ਰਹੀ ਹੈ, ਬਦਲਾਊ ਕਾਰਵਾਈ ਕਰ ਰਹੀ ਹੈ ਤੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪ੍ਰਚਾਰ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਆਪਣੇ ਸਿਸੋਦੀਆ ਸਾਹਿਬ ਤਾਂ 8 ਮਹੀਨੇ ਤੋਂ ਅੰਦਰ ਬੈਠੇ ਆ, ਉਦੋਂ ਤਾਂ ਕੋਈ ਇਲੈਕਸ਼ਨ ਨੇੜੇ ਹੋਇਆ ਨਹੀਂ ਸੀ। ਉਸੇ ਕੇਸ 'ਚ ਇਹਨਾਂ ਦਾ ਨਾਂ ਹੈ। ਸੁਪਰੀਮ ਕੋਰਟ ਦੇ ਆਰਡਰ ਦੇ ਬਾਅਦ ਇਹਨਾਂ ਦਾ ਨਾਮ। ਸੁਪਰੀਮ ਕੋਰਟ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਕਿੱਥੇ ਹੈ ਪੈਸਾ, ਕਿਸ ਤੋਂ ਲਿਆ, ਕਿਹਦੇ ਕੋਲ ਗਿਆ। ਉਹਨਾਂ ਨੇ ਈਡੀ ਨੇ ਜਾ ਕੇ ਸਾਬਤ ਕਰਤਾ ਜੀ ਆਹ ਪੈਸਾ ਇੱਥੇ ਆ, ਸਾਊਥ ਗਰੁੱਪ ਨੇ ਪਾਲਿਸੀ ਬਣਾਈ, ਇਸ ਤਰ੍ਹਾਂ ਕਰਕੇ ਇੱਥੇ ਪ੍ਰਿੰਟ ਆਊਟ ਕੱਢਿਆ, ਇਸ ਮਸ਼ੀਨ ਚੋਂ ਪ੍ਰਿੰਟ ਕੱਢਿਆ। ਉਹ ਜਾ ਕੇ ਸਿਸੋਦੀਆ ਸਾਹਿਬ ਦੇ ਆਫਿਸ 'ਚ ਗਿਆ, ਉਹਨਾਂ ਨੇ ਉਸ ਪਾਲਿਸੀ ਦੇ ਉੱਤੇ ਸਿਰਫ ਆਪਣੇ ਕਵਰਿੰਗ ਨੋਟ ਲਾ ਕੇ ਤੇ ਉਹ ਪਾਲਿਸੀ ਬਣਾਤੀ ਤੇ ਉਹ ਪੈਸਾ ਗਏ, ਉਹ ਸਾਰੇ ਪ੍ਰੂਫ ਦੇ ਤੇ। ਤੇ ਸੁਪਰੀਮ ਕੋਰਟ ਨੇ ਕਿਹਾ ਵੀ 8 ਮਹੀਨੇ ਤਾਈਂ ਕੋਈ ਬੇਲ ਬੂਲ ਕੁਛ ਨਹੀਂ, 8 ਮਹੀਨੇ 'ਚ ਕੇਸ ਦਾ ਨਿਬੇੜਾ ਕਰੋ ਤੇ ਸਜ਼ਾ ਦਿਓ ਜਿਹੜੇ ਦੋਸ਼ੀ ਹੈ। ਤੇ ਕੇਸ ਤਾਂ ਉਹੀ ਹੈ ਸਾਹਿਬ, ਕੇਸ ਤਾਂ ਉਹੀ ਹੈ ਜਿਹਦੇ ਵਿੱਚ ਸਿਸੋਦੀਆ ਸਾਹਿਬ ਅੰਦਰ ਬੈਠੇ 8 ਮਹੀਨੇ 'ਚ, ਕੋਈ ਪੁੰਨ ਤਾਂ ਨਹੀਂ ਬੈਠੇ, ਕੋਈ ਗਲਤ ਕਾਨੂੰਨ ਹੁੰਦਾ ਤਾਂ ਬੇਲ ਮਿਲ ਜਾਣੀ ਸੀ ਸੁਪਰੀਮ ਕੋਰਟ 'ਚ। ਉਹਨਾਂ ਨੇ ਕਿਹਾ ਕੋਈ ਬੇਲ ਨਹੀਂ, 8 ਮਹੀਨੇ ਭੁਗਤਣਾ ਪਊਗਾ। ਕੇਜਰੀਵਾਲ ਸਾਹਿਬ ਕਹਿੰਦਾ हर शख्स बना लेता है इखलाक का एक मयार, अपने लिए कुछ और, औरों के लिए कुछ और। ਤੁਸੀਂ ਖਹਿਰਾ ਸਾਹਿਬ ਨਾਲ ਕੀ ਕਰ ਰਹੇ ਹੋ? ਜੇ ਜ਼ਿਆਦਾ ਹੀ ਗੱਲ ਕਰੋ ਤਾਂ ਆਈ ਕਿ ਤੁਸੀਂ ਜਾ ਕੇ ਸੁਪਰੀਮ ਕੋਰਟ 'ਚ ਐਂਟੀਸਿਪੇਟਰੀ ਬੇਲ ਲਾ ਦਿਓ ਵੀ ਅੱਜ ਟੋਟਲ ਕਹਿ ਰਹੇ ਨੇ ਕਾਨੂੰਨ ਪੜ੍ਹੀ ਬੈਠੇ ਆ ਜੀ ਸਾਰਾ, ਵੀ ਇਹ ਸਭ ਗਲਤ ਹੋ ਰਿਹਾ ਜੀ, ਗੈਰ ਕਾਨੂੰਨੀ ਹੈ, ਤਾਂ ਸੁਪਰੀਮ ਕੋਰਟ ਨਾਲ ਦੀ ਨਾਲ ਬੇਲ ਦੇ ਦੂਗੀ ਤੁਹਾਨੂੰ, ਬੇਲ ਲੈ ਲਓ। ਜਿਹੜੀ ਗੱਲ ਕਹਿ ਰਿਹਾ ਵੀ ਮੈਂ ਕੋਆਪਰੇਸ਼ਨ ਕਰਨ ਨੂੰ ਤਿਆਰ ਆ, ਮੈਂ ਸਾਰੀਆਂ ਗੱਲਾਂ ਦੱਸਣ ਨੂੰ ਤਿਆਰ, ਉੱਥੇ ਜਾ ਕੇ ਕੋਰਟ ਕਹਿ ਦੂਗੀ ਜਾ ਕੇ ਪੇਸ਼ ਹੋ ਕੇ ਦੇ ਦਿਓ, ਗ੍ਰਿਫਤਾਰੀ ਨਹੀਂ ਹੋਊਗੀ, ਦੇ ਦੇਣਗੇ। ਪਰ ਨਹੀਂ, ਚੋਰ ਦਾ ਇਹ ਮਨ ਜਦੋਂ ਹੋਵੇ ਨਾ, ਪੈਰ ਨਹੀਂ ਹੁੰਦੇ ਸਭ ਚੋਰ ਦੇ। ਤੇ ਹੁਣ ਤਾਂ ਹੋਇਆ ਖੜਾ, ਜੋ ਫਿਲਮ ਆਈ ਸੀ ਕਿਉਂ ਮਿਲਖਾ ਸਿੰਘ ਦਾ ਨਾਮ ਬਦਨਾਮ ਕਰਨਾ, ਭਾਗ ਮਿਲਖਾ ਭਾਗ, ਇੰਡੀਆ ਵਾਲੇ ਕਹਿੰਦੇ ਭਾਗ ਕੇਜਰੀਵਾਲ ਜੀ ਭਾਗ, ਫੜ ਤਾਂ ਲੈਣਾ ਹੁਣ ਕਦੋਂ ਤਾਈਂ ਖੈਰ ਮਨਾਉਣਗੇ ਸਭ, ਕਦੋਂ ਤਾਈਂ। ਦੇਖੋ, ਦੁਨੀਆ ਧਿਆਨ ਲਾਉਣ ਆਉਂਦੀ ਹੈ Punjab ਦੇ ਅੰਦਰ ਹੁਸ਼ਿਆਰਪੁਰ, ਕਹਿੰਦਾ ਜੀ 7 ਦਿਨ ਧਿਆਨ ਲਗਾਏਂਗੇ, ਵਿਪਾਸਨਾ में ध्यान लगाएंगे केजरीवाल साहब, ना ही किसी से मिलेंगे ना बात करेंगे। Punjab ਸਾਰੀ ਸਰਕਾਰ ਉੱਥੇ ਹੁਸ਼ਿਆਰਪੁਰ ਬੈਠੀ ਸੀ, ਸਾਰਾ ਉਹ ਵਲਿਆ ਬੈਠਾ ਸਾਰਾ ਕੰਮ। ਦੁਨੀਆ ਇੱਥੇ ਆਂਦੀ ਹੈ, ਸਾਡੇ ਵਾਲੇ ਮੁੱਖ ਮੰਤਰੀ ਵਿਸ਼ਾਖਾਪਟਨਮ ਪਹੁੰਚੇ ਖੜੇ ਆ ਵੀ ਮੈਂ ਧਿਆਨ ਉੱਥੇ ਲਾਣਾ ਹੈ। ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਨੂੰ, ਭਗਵੰਤ ਮਾਨ ਜੀ, Punjab ਦੇ ਲੋਕਾਂ ਨੇ 2/3 ਬਹੁਮਤ ਦਿੱਤਾ ਹੈ Punjab ਦਾ ਧਿਆਨ ਰੱਖਣ ਵਾਸਤੇ ਤੁਹਾਨੂੰ। Punjab ਦਾ ਧਿਆਨ ਕਰੋ, ਆਪਣਾ ਧਿਆਨ ਤਾਂ ਤੁਹਾਡਾ ਬਥੇਰਾ ਹੋ ਗਿਆ, 1.5 ਸਾਲ ਤੋਂ ਹਵਾਈ ਜਹਾਜ਼ਾਂ 'ਚ ਚੜ੍ਹੇ ਫਿਰਦੇ ਹੋ, ਮੌਜਾਂ ਕਰਦੇ ਹੋ, ਘਰ ਤੁਹਾਡਾ ਵਧੀਆ ਸੋਹਣਾ ਬਸੇ, ਤੁਹਾਡੇ ਐਮਐਲਏ ਸਾਰੇ ਆਪਣੇ ਆਪਣੇ ਘਰ ਵਸਾ ਗਏ। Punjab ਦਾ ਵੀ ਧਿਆਨ ਕਰੋ, ਆਪਣਾ ਹੀ ਧਿਆਨ ਕਰਦੇ ਰਹੋਗੇ।
ਸੋ ਜਾਖੜ ਸਾਹਿਬ, Punjab ਦੇ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ? ਜੇਲ੍ਹਾਂ ਦੇ ਵਿੱਚੋਂ ਵੀਡੀਓ ਲਗਾਤਾਰ ਵਾਇਰਲ ਹੋ ਰਹੀਆਂ, ਭਾਵੇਂ ਇੰਟਰਵਿਊ ਦੀ ਗੱਲ ਕਰ ਰਹੀ ਹੈ, ਭਾਵੇਂ ਹੋਰਾਂ ਦੀ ਵੀਡੀਓ ਦੀ ਗੱਲ ਕਰ ਰਹੀ ਹੈ, ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੇਲ੍ਹ ਵਿਭਾਗ।
ਆ ਵਿਸ਼ਾ ਨਹੀਂ ਸਾਹਿਬ, ਆ Punjab ਦੇ ਹਾਲਾਤ ਮੈਂ ਦੇਖਦਾ ਬਹੁਤ ਹੀ ਗੰਭੀਰ, ਬਹੁਤ ਹੀ ਮਤਲਬ ਲੋਕਾਂ ਨੂੰ ਬੜਾ ਇਸ ਤੋਂ ਸੁਚੇਤ ਹੋਣ ਦੀ ਹੁਣ ਲੋੜ ਹੈ ਸਾਹਿਬ। ਹੁਣ ਤਾਂ ਚਲੋ ਨੁਕਸਾਨ ਤਾਂ ਕਰ ਲਿਆ, ਜਿਹੜਾ ਫੈਸਲਾ Punjab ਦੇ ਲੋਕਾਂ ਨੇ ਲਿਆ ਸੀ ਉਹਨਾਂ ਨੂੰ ਦੇਤਾ। ਹਾਂ, ਇੱਕ ਕੋਈ ਛੋਟੀ ਜਿਹੀ ਕੋਈ ਵੀਡੀਓ ਦੀ ਗੱਲ ਨਹੀਂ ਜੀ, ਵੀਡੀਓ ਆ ਗਈ, ਲੋਕਾਂ ਨੇ ਇਹਦਾ ਖੇਡ ਜਿਹਾ ਬਣਾਤਾ, ਕਦੇ ਕੋਈ ਅੰਦਰ ਬੈਠ ਕੇ ਉਥੋਂ ਇੰਟਰਵਿਊ ਦੇ ਰਿਹਾ ਹੈ, ਦੋ ਦੋ ਇੰਟਰਵਿਊ ਅੰਦਰੋਂ ਹੋ ਰਹੀਆਂ। ਪਹਿਲਾਂ ਵੀ ਇੱਕ ਹੋਰ ਕਿਸੇ ਤਰ੍ਹਾਂ ਦੀ ਪਾਰਟੀ ਮਨਾਈ ਜਾ ਰਹੀ ਸੀ, ਉਹ ਵੀ ਆਈ, ਹੁਣ ਆਹ ਵੀ ਇੱਕ ਫੇਰ ਬਰਥਡੇ ਪਾਰਟੀ ਮਨਾਈ ਜਾ ਰਹੀ ਹੈ। ਇਹਦੇ ਡੂੰਘਾਈ ਨਾਲ ਦੇਖੋ, ਜਿਹੜੇ ਲੋਕ ਅੰਦਰ ਬੈਠੇ ਆ ਬੜੇ ਸ਼ਾਤਰ ਕਿਸਮ ਦੇ ਲੋਕ ਹੈ, ਕਾਤਲ ਕਿਸੇ ਦੇ ਕਤਲ ਦਾ ਹੈ, ਕੋਈ ਗੈਂਗਸਟਰ ਹੈ, ਕਿਸੇ ਨੇ ਕੋਈ ਅਗਵਾ ਕੀਤਾ ਹੈ, ਕੋਈ ਰੇਪ ਦਾ ਮੁਲਜ਼ਮ ਹੈ, ਕੋਈ ਚਿੱਟਾ ਵੇਚਦਾ, ਚਿੱਟੇ ਦਾ ਵਪਾਰ 'ਚ ਪਕੜਿਆ ਗਿਆ ਹੈ।
ਜੀ।
ਉਹ ਤੁਹਾਡਾ ਕੀ ਖਿਆਲ ਹੈ, ਉਹਨਾਂ ਨੂੰ ਆਹ ਨਹੀਂ ਪਤਾ ਵੀ ਆ ਵੀਡੀਓ ਜਦੋਂ ਉਹਨਾਂ ਨੇ ਸ਼ੇਅਰ ਕੀਤੀ ਆਪ, ਮਤਲਬ ਇਹ ਕੋਈ ਲੀਕ ਕਿਸੇ ਪੁਲਿਸ ਨੇ ਨਹੀਂ ਦਿੱਤੀ ਵੀ ਪੁਲਿਸ ਨੇ ਫੜ ਲਈ ਸੀ ਜੀ ਉਹ ਬਾਹਰ ਹੋਈ, ਉਹਨਾਂ ਨੇ ਆਪ ਸ਼ੇਅਰ ਕੀਤੀ।
ਬਿਲਕੁਲ,
ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਪੁਲਿਸ ਨੂੰ ਆ ਸਵਾਲ ਪੁੱਛੇ ਜਾਣਗੇ ਤੇ ਪੁਲਿਸ ਸਾਨੂੰ ਟੰਗ ਲੂਗੀ, ਪੁੱਠਾ ਕਰੂਗੀ। ਪਰ ਉਹ ਤਾਂ ਉਦੋਂ ਹੋਵੇ ਨਾ ਵੀ ਜਦੋਂ ਪੁਲਿਸ ਰਲੂ ਨਾ ਹੋਵੇ ਨਾਲ, ਸਰਕਾਰ ਰਲੂ ਨਾ ਹੋਵੇ ਸਰਕਾਰ। ਇਹਦਾ ਮਤਲਬ ਸਮਝੋ ਜੋ ਜੀ, ਇਹਦਾ ਮਤਲਬ ਹੈ ਵੀ ਉਹ ਅੰਦਰੋਂ ਬੈਠੇ ਲੋਕਾਂ ਨੂੰ ਇੱਕ ਮੈਸੇਜ ਦੇ ਰਹੇ ਹੈ ਵੀ ਚਾਹੇ ਅਸੀਂ ਅੰਦਰ ਬੈਠੇ ਹਾਂ, ਚੱਲਦੀ ਸਾਡੀ ਹੈ,
ਜੀ ਹਾਂ,
ਤੇ ਜਦੋਂ ਸਾਡੇ ਨਾਂ ਦਾ ਚਾਹੇ ਫਲਾਣੇ ਦਾ ਆ ਗਿਆ, ਫਲਾਣਾ ਗੈਂਗਸਟਰ ਬੋਲ ਰਿਹਾ ਮੈਂ, ਤੇ ਮੇਰਾ ਬੰਦਾ ਆਊਗਾ 25 ਲੱਖ ਭੇਜ ਦੀ, 50 ਲੱਖ ਭੇਜ ਦੀ, ਤੇ ਸੋਧ ਦਿਆਂਗੇ, ਨਹੀਂ ਤੇਰਾ ਮੁੰਡਾ ਮੈਨੂੰ ਐਡਰੈਸ ਪਤਾ ਕਿਹੜੇ ਸਕੂਲ 'ਚ ਪੜ੍ਹਨ ਜਾਂਦਾ, ਚੱਕ ਲਾਂਗੇ। ਉਹਨੂੰ ਇੱਕ ਸੁਨੇਹਾ ਦਿੱਤਾ ਵੀ ਆਹ ਜਿਹੜੀ ਪੁਲਿਸ ਹੈ ਇਹਨਾਂ ਨੇ ਕੁਝ ਨਹੀਂ ਕਰਨਾ ਸਾਡਾ, ਇਹ ਤਾਂ ਸਾਡੇ ਪੇਰੋਲ ਤੇ ਹੈ, ਅਸੀਂ ਤਾਂ ਅੰਦਰ ਪਾਰਟੀਆਂ ਬਣਾਈ ਜਾਂਦੇ ਹਾਂ, ਪੈਸੇ ਭਜਾ ਦਿਓ। ਤਾਂ ਤੁਹਾਡਾ ਕੀ ਖਿਆਲ ਹੈ, Punjab ਦੇ ਲੋਕ ਜਿਹੜੇ ਹੈ ਪੁਲਿਸ ਤੇ ਭਰੋਸਾ ਕਰਦੇ, ਉਸ ਟੈਲੀਫੋਨ ਤੋਂ ਡਰਦੇ ਵੀ ਅੰਦਰ ਬੈਠੇ ਅੰਦਰ ਸਾਰਾ ਕੁਝ ਹੀ ਕਰੀ ਜਾਂਦੇ। ਸੋ Punjab ਦਾ ਅੱਜ ਕੋਈ ਵੀ ਬੰਦਾ ਸੁਰੱਖਿਅਤ ਹੈ ਨਹੀਂ, ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਸਾਹਿਬ। ਅੱਜ ਤਾਂ ਪਿੰਡਾਂ 'ਚ ਜਾ ਵੜੀ ਆ ਗੱਲ, ਪਿੰਡਾਂ 'ਚ ਜਾ ਕੇ ਖੋਹ ਆਉਣ ਲੱਗੀਆਂ, ਪਿੰਡਾਂ 'ਚ ਜਾ ਕੇ ਫੋਨ ਆਉਣ ਲੱਗੇ ਸਰਪੰਚਾਂ ਨੂੰ, ਸਰਪੰਚ ਇੱਕ ਥਾਣੇ 'ਚ ਰਿਪੋਰਟ ਲਿਖਾਣ ਗਿਆ, ਉੱਥੇ ਬੈਠੇ ਨੂੰ ਫੋਨ ਆ ਗਿਆ, ਪੈਸੇ ਦੇ ਦੀ, ਮੈਨੂੰ ਪਤਾ ਤੂੰ ਥਾਣੇ ਆਇਆ ਤੇ ਉਹ ਲੋਕ ਕਿਹਦੀ ਮੰਨਣਗੇ?
ਜੀ।
ਥਾਣੇਦਾਰ ਦੀ ਮੰਨਣਗੇ? ਉਹ ਤਾਂ ਜਿਹੜਾ ਅੰਦਰ ਗੈਂਗਸਟਰ ਬੈਠਾ ਉਹਦੀ ਮੰਨਣਗੇ ਸਾਹਿਬ। ਆਹ ਪੁਲਿਸ ਉਹਨਾਂ ਨੂੰ ਇੱਕ ਮੋਹਰ ਲਾ ਰਹੀ ਹੈ ਵੀ ਇਹ ਬੰਦੇ ਵਾਕਈ ਤਾਕਤਵਰ ਹੈ। ਮੈਂ ਕਹਿ ਰਿਹਾ ਸੀ ਵੀ ਪਹਿਲਾਂ ਅਸੀਂ ਜਵਾਕ ਹੁੰਦੇ ਆ ਸਾਰਿਆਂ ਨੂੰ ਹਸਤ ਪੜ੍ਹਿਆ ਆਇਆ ਸੀਗਾ ਵੀ ਕਾਨੂੰਨ ਕੇ ਹੱਥ ਬੜੇ ਲੰਬੇ ਹੁੰਦੇ ਆ, ਸਾਡੇ ਵਾਲੇ ਕਾਨੂੰਨ ਦਾ ਸਰਕਾਰ ਦੇ ਕੋਈ ਹੱਥ ਉੱਤੇ ਬੰਨੇ ਹੋਏ ਲੱਗਦੇ ਆ, ਹੱਥ ਲੰਬੇ ਗੈਂਗਸਟਰਸ ਦੇ ਜਿਹੜੇ ਅੰਦਰ ਬੈਠੇ ਆ, ਕਿਤੇ ਜਾ ਕੇ ਕਿਸੇ ਦੀ ਧੌਣ ਮਰੋੜ ਦੇਣ, ਕਿਸੇ ਦਾ ਗੋਲੀ ਮਾਰ ਕੇ, ਚਾਹੇ ਮੂਸੇ ਵਾਲਾ ਚਾਹੇ ਕੋਈ ਫਲਾਣਾ ਸਿੰਘ, ਕਿਸੇ ਨੂੰ ਨਹੀਂ ਬਖਸ਼ਦੇ ਫਿਰ। ਆ ਜੀ ਆ ਮੈਂ ਸਮਝਦਾ ਵੀ ਆ ਸਰਕਾਰ ਦੀ ਮਿਲੀ ਭਗਤ ਦੇ ਬਿਨਾਂ ਹੋ ਹੀ ਨਹੀਂ ਸਕਦਾ। ਕੋਰਟ ਨੇ ਕਿੰਨੇ ਵਾਰੀ ਕਹਿਦਾ ਵੀ ਤੁਸੀਂ ਕਾਰਵਾਈ ਨਹੀਂ ਕਰਦੇ, ਫਿਰ ਵੀ ਉਹਦੇ ਬਾਵਜੂਦ ਗੱਲ ਉੱਥੇ ਖੜੀ ਹੈ। ਸੋ Punjab ਦਾ ਭਵਿੱਖ ਸਾਹਿਬ ਇਹਨਾਂ ਲੋਕਾਂ ਦੇ ਹੱਥ, Punjab ਦੇ ਲੋਕਾਂ ਨੇ ਬਹੁਤ ਵੱਡਾ ਧੋਖਾ ਇਹਨਾਂ ਨੇ ਕਰਤਾ ਆਮ ਆਦਮੀ ਪਾਰਟੀ ਨੇ। ਅਜੇ ਵੀ ਮੈਂ ਸਮਝਦਾ ਵੀ ਲੋਕਾਂ ਨੂੰ ਸੁਚੇਤ ਹੋ ਕੇ ਇਹਨਾਂ ਦਾ ਲੈਣਾ ਚਾਹੀਦਾ ਹੈ, ਗੌਰ ਕਰਨ ਤੇ ਇਹਨਾਂ ਨੂੰ ਠੁਕਵਾਂ ਸਬਕ ਸਿਖਾਉਣਾ। ਚੋਰ ਸਿਪਾਹੀ ਰਲੇ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ।
ਸੋ ਜਾਖੜ ਸਾਹਿਬ, ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ, ਇੱਕ ਆਖਰੀ ਸਵਾਲ, ਗੱਠਜੋੜ ਦੀ ਸੰਭਾਵਨਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ, ਇਸ ਦੇ ਵਿੱਚ ਕੀ ਸੱਚਾਈ ਹੈ?
ਸੱਚਾਈ ਆਹ ਹੈ ਜੀ ਵੀ ਅੱਜ ਦੇ ਦਿਨ ਅਸੀਂ 3 ਦਿਨਾਂ ਤੋਂ ਆ ਮੀਟਿੰਗ ਕਰ ਰਹੇ ਹਾਂ ਵੀ ਪੂਰਾ ਸਾਡੇ ਕੋਲ ਜਿੰਨਾ ਸਮਾਨ ਹੈ ਸਾਰਾ ਝੋਂਕਾਂਗੇ ਪੂਰੀ ਤਿਆਰੀ 3 ਦਿਨਾਂ ਤੋਂ ਅਸੀਂ ਕੋਈ 2 ਜਾਂ 4 ਜਾਂ 6 ਸੀਟਾਂ ਜਾਂ 7 ਸੀਟਾਂ ਜਾਂ ਕਿਸੇ ਦੇ ਅਰੇਂਜਮੈਂਟ ਨਹੀਂ, ਅਸੀਂ 13 ਸੀਟਾਂ ਦੀ ਤਿਆਰੀ ਕਰਕੇ ਪੂਰੀ ਮੋਬਿਲਾਈਜੇਸ਼ਨ ਜਿਹੜੀ ਹੈ ਉਸ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਸਾਡੇ ਜਿਹੜੇ ਸਾਰੇ ਮੋਰਚੇ ਹੈ, ਚਾਹੇ ਯੂਥ ਵਿੰਗ ਹੈ, ਚਾਹੇ ਮਹਿਲਾ ਵਿੰਗ ਹੈ, ਚਾਹੇ ਐਸਸੀ ਵਿੰਗ ਹੈ, ਚਾਹੇ ਓਬੀਸੀ ਵਿੰਗ ਹੈ, ਸਾਰੇ ਅਸੀਂ ਸਾਰਿਆਂ ਨੂੰ ਮੋਬਿਲਾਈਜ਼ ਵੀ ਘਰ ਘਰ ਤਾਈਂ ਆ ਜਿਹੜੀ ਗਵਰਨਮੈਂਟ ਦੀ ਸਕੀਮਸ ਹੈ, ਗਰੀਬਾਂ ਜਿਹੜਾ ਐਨ ਅਤੀ ਗਰੀਬ ਹੈ, ਜਿਹਨੂੰ ਕੋਈ ਮੁਫਤ ਅਨਾਜ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਜਿਹੜਾ modi ਸਾਹਿਬ ਨੇ ਭੇਜਿਆ ਹੈ, ਕਿਸੇ ਨੂੰ ਕੋਈ ਮਕਾਨ ਕੋਈ ਮਿਲ ਰਿਹਾ ਕਿ ਨਹੀਂ, ਉਹਦੀ ਮਕਾਨ ਦੀ ਛੱਤ ਬਦਲ ਰਹੀ ਹੈ ਕਿ ਨਹੀਂ, ਉਹਨੂੰ ਪਾਣੀ ਦਾ ਕਨੈਕਸ਼ਨ ਮਿਲਿਆ ਕਿ ਨਹੀਂ ਮਿਲਿਆ, ਉਹਨੂੰ ਟਾਇਲਟ ਦੀ ਕੋਈ ਮਿਲਿਆ ਕਿ ਨਹੀਂ, ਕੋਈ ਜਿਹੜੇ ਹੈਗੇ ਆਪਣੇ ਵਿਸ਼ਵਕਰਮਾ ਸਕੀਮ ਦੇ ਤਹਿਤ ਉਹਨੂੰ ਕੋਈ ਪੈਸੇ ਰੋਜ਼ਗਾਰ ਵਾਸਤੇ ਚਾਹੀਦੇ ਹੈ, ਚਾਹੇ ਸੈਲਫ ਹੈਲਪ ਗਰੁੱਪ ਹੈ, ਚਾਹੇ ਡਰੋਨ ਹੈ ਜਿਹੜੇ ਨੈਨੋ ਸਪਰੇਅ ਕਰੀ ਜਾਂਦੇ ਆ ਯੂਰੀਆ, ਉਹ ਅਸੀਂ ਕੋਸ਼ਿਸ਼ ਕਰਕੇ ਲੋਕਾਂ ਤੱਕ ਜਾਵਾਂਗੇ।
ਜੀ,
ਸਾਡੀ BJP Punjab ਦੀ ਯੂਨਿਟ 13 ਦੀ 13 ਸੀਟਾਂ ਲੜਨ ਦੀ ਪੂਰੀ ਤਿਆਰੀ ਕਰ ਰਹੀ ਹੈ ਤੇ ਉਹਦਾ ਫੈਸਲਾ ਕਿਹਦੇ ਨਾਲ ਹੋਣਾ ਹੈ, ਨਹੀਂ ਹੋਣਾ, ਆਹ ਫੈਸਲੇ ਨਾ ਤਾਂ ਜਲੰਧਰ ਹੋਣੇ, ਨਾ ਹੀ ਚੰਡੀਗੜ੍ਹ ਹੋਣੇ, ਇਹ ਤਾਂ ਦਿੱਲੀ ਹੋਣਗੇ। ਦਿੱਲੀ ਦੇ ਉਸ ਲੈਵਲ ਤੇ ਹੋਣਗੇ ਪ੍ਰਧਾਨ ਮੰਤਰੀ ਜਾਂ ਸਾਡੇ BJP ਦੇ ਨੈਸ਼ਨਲ ਪ੍ਰੈਜ਼ੀਡੈਂਟ ਨੱਡਾ ਸਾਹਿਬ ਜਾਂ ਅਮਿਤ ਸ਼ਾਹ ਜੀ ਬੈਠ ਕੇ ਕੋਈ ਫੈਸਲਾ ਲੈਣਗੇ, ਪਰ ਸਾਡੀ ਤਿਆਰੀ ਹੁਣ ਦੇ ਦਿਨ 13 ਦੀ 13 ਸੀਟਾਂ ਦੀ।
ਜੀ ਜਾਖੜ ਸਾਹਿਬ, ਜਾਂਦੇ ਜਾਂਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਤਾਂ ਕਹੂੰਗਾ ਸਾਹਿਬ, ਇਸ ਵੋਟ ਨੂੰ ਭਾਵੁਕ ਹੋ ਕੇ ਨਾ ਇਸਤੇਮਾਲ ਕਰਿਓ। ਚੰਗਾ ਮਾੜਾ ਖੁਦ ਆਪਣਾ ਨਹੀਂ, ਆਉਣ ਵਾਲੇ ਭਵਿੱਖ ਨੂੰ ਦੇਖ ਕੇ ਸਾਹਿਬ। ਇਹ ਚੰਗਾ ਬਹੁਤ ਲੱਗਦਾ ਹੈ, ਰੇਵੜੀਆਂ ਵੀ ਆਹ ਦੇ ਰਹੇ, ਉਹ ਦੇ ਰਹੇ, ਪਰ ਇਹਦੀ ਕੀਮਤ ਤੁਹਾਨੂੰ ਮੈਨੂੰ ਚੁਕਾਣੀ ਪਊਗੀ। ਤੇਲ ਤਿਲਾਂ ਚੋਂ ਨਿਕਲਦਾ ਹੈ, ਪੈਸੇ ਨਾ ਭਗਵੰਤ ਮਾਨ ਜੀ ਦੇ, ਨਾ ਕਿਸੇ ਹੋਰ ਦੇ, ਸਾਡੇ ਬੱਚਿਆਂ ਦੇ, ਆਉਣ ਵਾਲੀ ਪੀੜ੍ਹੀ ਦੇ ਹੈ, ਜਿਹੜੇ ਜਵਾਕ ਛੱਡ ਛੱਡ ਕੇ ਇੱਥੋਂ ਕੈਨੇਡਾ ਜਾ ਰਹੇ ਆ, ਕੋਈ ਬਾਹਰ ਜਾ ਰਿਹਾ, ਉਹਨਾਂ ਦਾ ਭਵਿੱਖ ਦੇਖੋ। 10 ਹਸਪਤਾਲਾਂ ਨਾਲ, 10 ਬੈੱਡ ਦੇ ਨਾਲ ਕੋਈ ਇੱਥੇ ਸਿਹਤ ਕ੍ਰਾਂਤੀ ਨਹੀਂ ਆਉਣ ਲੱਗੀ। ਇੱਥੇ ਕ੍ਰਾਂਤੀ ਤਾਂ ਆਈ ਖੜੀ ਹੈ ਚਿੱਟੇ ਦੀ ਤੇ ਕਾਲਾ ਹੋ ਰਿਹਾ ਮੂੰਹ Punjab ਦੇ, ਭਵਿੱਖ ਦੇ ਉੱਤੇ ਕਾਲਖ ਲੱਗ ਰਹੀ ਹੈ। ਉਹਨੂੰ ਨਿਗਾਹ 'ਚ ਰੱਖ ਕੇ ਕੋਈ ਫੈਸਲਾ ਲਓ, ਭਾਵੁਕਤਾ ਨਾਲ ਨਹੀਂ, ਸੋਚ ਸਮਝ ਕੇ। ਜਿੱਥੇ ਹਿੰਦੁਸਤਾਨ ਮਜ਼ਬੂਤ ਹੋਊਗਾ ਤਾਂ Punjab ਮਜ਼ਬੂਤ ਹੋਊਗਾ। ਇਸ ਤਰ੍ਹਾਂ ਨਹੀਂ ਚੱਲਦਾ। ਤੁਸੀਂ ਦੇਖੋ ਕੌਣ ਹਿੰਦੁਸਤਾਨ ਨੂੰ ਅੱਜ ਜਿਹੜਾ ਰੁਤਬਾ ਦੁਨੀਆ ਦੇ ਅੰਦਰ ਹੈ, ਉਹ ਕਿਵੇਂ ਪਹੁੰਚਿਆ। ਉਹਨੂੰ ਬਰਕਰਾਰ ਰੱਖਣ ਵਾਸਤੇ ਸੋਚ ਸਮਝ ਕੇ ਫੈਸਲਾ ਤੁਸੀਂ ਲਓ। ਇਹ ਲੋਕ Punjab ਦੇ ਅੰਦਰ ਘੁਣ ਦੀ ਵਾਂਗੂ ਅੰਦਰ ਬੈਠੇ ਖਾਈ ਜਾ ਰਹੇ, ਸਾਡਾ ਭਵਿੱਖ ਖਾਈ ਜਾ ਰਹੇ। ਮੈਂ ਨਹੀਂ ਕਹੂੰਗਾ।
ਜੀ ਜਾਖੜ ਸਾਹਿਬ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਮਿਹਰਬਾਨੀ।
ਸੋ ਇਹ ਸਨ Punjab ਭਾਜਪਾ ਦੇ ਪ੍ਰਧਾਨ sunil jakhar, ਜਿਹਨਾਂ ਨਾਲ ਅੱਜ ਗੱਲਬਾਤ ਕੀਤੀ ਹੈ। ਸੋ ਹੁਣ ਲਈ ਦਿਓ ਸਾਨੂੰ ਇਜਾਜ਼ਤ, ਬਣੇ ਰਹੋ ਅਜੀਤ ਵੈਬ ਟੀਵੀ ਦੇ ਨਾਲ। ਧੰਨਵਾਦ।